ਦਰਦ ਕੀ ਹੋ ਸਕਦਾ ਹੈ ਦਿਹਾੜੀਆਂ ਲਾ ਲਾ ਕੇ ਇਮਾਨਦਾਰੀ ਨਾਲ ਦੋ ਕਮਰੇ ਪਾਏ ਸੀ ਹੜ ਆਇਆ ਤੇ ਸਾਰਾ ਕੁਝ ਨਾ ਲੈ ਗਿਆ ਦੋ ਕਮਰਿਆਂ ਦਾ ਘਰ ਸੀ ਵਿੱਚ ਸਮਾਨ ਸੀ ਅਲਮਾਰੀਆਂ ਬੈੱਡ ਉਹ ਵੀ ਕੱਢਣ ਦਾ ਇਹਨਾਂ ਨੂੰ ਵੇਲ ਨਹੀਂ ਮਿਲਿਆ ਜਦੋਂ ਹੜ ਨੇ ਆਪਣਾ ਜੋਰ ਦਿਖਾਇਆ ਆ ਪਿਛਲੇ ਪਾਸੇ ਜਿੱਥੇ ਤੁਸੀਂ ਪਾਣੀ ਦੇਖ ਰਹੇ ਹੋ ਇੱਥੇ ਇਹਨਾਂ ਦੇ ਦੋ ਕਮਰੇ ਸੀ ਤੇ ਨਾਲ ਹੀ ਇੱਕ ਬਾਥਰੂਮ ਸੀ ਜਿੱਥੇ ਨਲਕਾ ਲੱਗਾ ਹੋਇਆ ਸਾਰਾ ਕੋਜ ਹੀ ਇੱਥੇ ਤਹਸਨਹਸ ਹੋ ਗਿਆ ਦੋ ਕਮਰਿਆਂ ਦੇ ਵਿੱਚ ਬੈੱਡ ਲੱਗੇ ਹੋਏ ਸੀ ਅਲਮਾਰੀਆਂ ਸੀ ਫਰਿੱਜ ਸੀ ਤੇ ਕੱਪੜੇ ਧੋਣ ਵਾਲੀ ਮਸ਼ੀਨ ਸੀ ਜਿਹਦਾ ਕੁਝ ਵੀ ਅਤਾ ਪਤਾ ਨਹੀਂ ਲੱਗ ਰਿਹਾ ਸਿਰਫ ਜਿਹੜੇ ਤਨ ਤੇ ਕੱਪੜੇ ਪਾਏ ਨੇ ਉਹੀ ਬਚੇ ਨੇ ਤੇ ਜਾਂ ਫਿਰ ਰਸੋਈ ਦੇ ਗਿਣਤੀ ਦੇ ਭਾਂਡੇ ਬਚੇ ਨੇ ਗਰਦਾਸਪੁਰ ਜ਼ਿਲ੍ਹੇ ਦਾ ਪਿੰਡ ਆ ਨਵਾ ਟਾਂਡਾ ਉੱਥੋਂ ਦੀ ਹਰੀਜਨ ਬਸਤੀ ਦੇ ਵਿੱਚ ਇਹ ਪਰਿਵਾਰ ਰਹਿੰਦਾ ਬਹੁਤ ਬੁਰਾ ਹਾਲ ਹੋਇਆ ਇੱਕ ਵਾਰੀ ਜ਼ਰੂਰ ਜਾ ਕੇ ਇਹਨਾਂ ਦਾ ਹਾਲ ਪੁੱਛਿਓ ਜੇ ਮਦਦ ਕਰ ਸਕਦੇ ਹੋਏ ਤਾਂ ਜ਼ਰੂਰ ਕਰਿਓ ਬਾਕੀ ਦੀਆਂ ਗੱਲਾਂ ਇਹਨਾਂ ਕੋਲੋਂ ਪੁੱਛੋ ਜੀ ਇਸ ਘਰ ਦੇ ਵਿੱਚ ਕੀ ਕੀ ਬਣਿਆ ਸੀਗਾ ਘਰ ਦੇ ਵਿੱਚ ਤਾਂ ਬਥੇਰਾ ਕੁਝ ਬਣਿਆ ਦਾ ਹੀ ਪਤਾ ਘਰ ਵਿੱਚ ਤਾਂ ਬਥੇਰਾ ਘਰ ਜਿਸ ਕਰ ਬਣਾ ਲਾਣਾ ਨਾ ਉਹਦੇ ਵਿੱਚ ਸਭ ਕੁਝ ਬੰਦਾ ਬਣਾਉਂਦਾ ਕੀ ਕੁਛ ਨਹੀਂ ਬੈੱਡ ਬਣਾਏ ਰੇ ਭਾਂਡੇ ਪਾਏ ਰੇ ਬਥੇਰਾ ਕੁਝ ਬਣਾਇਆ ਦਾ ਇਹਨਾਂ ਫਰਿੱਜ ਕੂਲਰ ਸਭ ਕੁਝ ਕੱਪੜੇ ਧੋਣ ਵਾਲੀ ਮਸ਼ੀਨ ਸਭ ਕੁਝ ਕੁਝ ਕੱਢਿਆ ਹੀ ਨਹੀਂ ਕੁੜੀ ਨਾਲ ਕੁਝ ਵੀ ਬਾਹਰ ਸਭ ਕੁਝ ਬਣਾਈ ਦੀ ਕੋਈ ਚੀਜ਼ ਕੋਈ ਕੇ ਨਾ ਬਈ ਨਹੀਂ ਬਣਾਈ ਦੀ ਉਪੀ ਬਣਾਈ ਦੀ ਜਦੋਂ ਪਾਇ ਦਿਹਾੜੀ ਲਾ ਕੇ ਬਣਾਈ ਦੀ ਬੁ ਬਣਾਈ ਦੀ ਸਭ ਕੁਝ ਹੀ ਹੁੰਦਾ ਕੋਈ ਚੀਜ਼ ਨਹੀਂ ਨਿਕਲੀ ਉਹਨਾਂ ਦੇ ਕੋਲ ਪੱਖੇ ਜਿਹੜੇ ਨਾ ਉਪੀ ਨਹੀਂ ਸੱਤ ਦੇ ਪੱਖੇ ਵੀ ਦੂ ਹਾਂ ਜਦੋਂ ਪਾਣੀ ਆਇਆ ਤਾਂ ਫਿਰ ਭੱਜਣ ਦਾ ਮੌਕਾ ਆਪਣੇ ਆਪ ਨੂੰ ਮਿਲਿਆ ਸਮਾਨ ਨਹੀਂ ਕੱਢਿਆ ਨਾ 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 ਆਪੇ ਨਿਕਲਿਆ ਹੀ ਸਾਰੇ ਮਗਰ ਚੜ ਗਿਆ ਮੁੜਾ ਕਹਿੰਦਾ ਚਲੋ ਤੇ ਚਲੋ ਬਾਹਰ ਸਾਨੂੰ ਵੀ ਕੱਢ ਕੇ ਲੈ ਆਏ ਸੋਚਿਆ ਨਹੀਂ ਕਿਹੜਾ ਦਿਮਾਗ ਨੇ ਕੰਮ ਹੀ ਨਹੀਂ ਕੀਤਾ ਆਏ ਕਿਆ ਪਾਣੀ ਦਨੰਗ ਜਾਣਾ ਵਿੱਚੋਂ ਆਏ ਕਿਆ ਕੋਈ ਗੱਲ ਨਹੀਂ ਪਾਣੀ ਲੰਗ ਜਾਣਾ ਇਹ ਨਹੀਂ ਪਤਾ ਕਿ ਸਾਡਾ ਘਰ ਵੀ ਰੁੜ ਜਾਣਾ ਇਹ ਜਿੱਦਾਂ ਬੈੱਡ ਸੀ ਲਮਾਰੀਆਂ ਭਰੀਆਂ ਕੱਪੜਿਆਂ ਨਾਲ ਸਾਰੀਆਂ ਰੁੜ ਗਈਆਂ ਸਭ ਕੁਝ ਰੁੜ ਗਿਆ ਬਤ ਕੁਝ ਨਹੀਂ ਅੱਗੇ ਜਾ ਕੇ ਕਿਤੇ ਸਾਨੂੰ ਕਿਤੇ ਨਹੀਂ ਲੱਭਦੀਆਂ ਸਾਨੂੰ ਲੱਭੀਆਂ ਹੀ ਨਹੀਂ ਕਿੱਧਰ ਬੜੀਆਂ ਨਾਲ ਕਿੱਥੇ ਨੇ ਸਭ ਰੁੜ ਗਈ ਹੈ ਪਤਾ ਨਹੀਂ ਕੀ ਕਰਦੇ ਭਾਜੀ ਜਿਹਨਾਂ ਦਾ ਮਕਾਨ ਦਿਹਾੜੀ ਦਿਹਾੜੀ ਕੰਮ ਨੇ ਦਿਹਾੜੀ ਐ ਲਾਨਿਆਂ ਦਿਹਾੜੀ ਕਰਕੇ ਖਾਂਦੇ ਆ ਦਿਹਾੜੀ ਲਾਂਦੇ ਆ ਤੇ ਹੁਣ ਤਾਂ ਇੱਕ ਵਾਰੀ ਤਾਂ ਸਮਣ ਬਹਿ ਗਿਆ ਹੋਊਗਾ ਜੀ ਬੜਾ ਬੜਾ ਦਿਲ ਦੁਖੀ ਹੋਗੇ ਰਾਹ ਨੂੰ ਤਾਂ ਜੀਨ ਕਰਾ ਹੁਣ ਸਾਡੇ ਅੱਗੇ ਡੱਬਰ ਪੈ ਗਏ ਹੁਣ ਕਿੱਥੇ ਰਹਿ ਸਕੀਂ ਕਿੱਥੇ ਸਾਨੂੰ ਕਹਿੰਨੇ ਆ ਕਿ ਤੇ ਪੰਜ ਪੰਜ ਮਰਲੇ ਬਾਹਰ ਸਨ ਕਲੋਨੀਆਂ ਪਾ ਦਾ ਤੁਹਾਨੂੰ ਪਿੱਛੇ ਜਗ੍ਹਾ ਦੇ ਦੇਣਾ ਦਰਿਆ ਦੇ ਉੱਤੇ ਨਹੀਂ ਰਹਿਣਾ ਇਹ ਇਹ ਦਰਿਆ ਹੀ ਹੈ ਰਾਤ ਸੌਣ ਨਹੀਂ ਹੁੰਦੇ ਇੱਥੇ ਤੇ ਹੁਣ ਤਾਂ ਛੱਤ ਵੀ ਨਹੀਂ ਰਹੀ ਹੁਣ ਸਿਰ ਤੇ ਹੁਣ ਸਿਰ ਤੇ ਛੱਤ ਵੀ ਨਹੀਂ ਤਾਂ ਹੁਣ ਕੀ ਕਰਨਾ ਹੈ ਇੱਥੇ ਲੈਂਟਰ ਲੈਂਟਰ ਦੇਈਏ ਲੈਂਟਰ ਪਾਇਆ ਸੀ ਹਾਂਜੀ ਜੀ ਲੈਂਟਰ ਪਾਇਆ ਦੇ ਦੇਖਣ ਨਾਲੇ ਲੈਂਟਰ ਦੇ ਲੈਂਟਰ ਪਾਇਆ ਦੇ ਕਵਰ ਬਣਾਏ ਸਾਰੇ ਕਾਰਨ ਉਸ ਸੋਨਾ